ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਇੱਕ ਦੂਸਰੇ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ। ਅਫਸਰਸ਼ਾਹੀ, ਸਰਕਾਰ ਤੇ ਵਿਧਾਇਕ, ਵਿਰੋਧੀ ਧਿਰਾਂ ਸਾਰੀਆਂ ਜਿਹੜੀਆਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੀਆਂ ਨੇ। ਪਰ ਇਸ ਸਭ ਦੇ ਦਰਮਿਆਨ ਕਈ ਅਜਿਹੀਆਂ ਵੀਡੀਓਜ਼ ਵੀ ਸਾਹਮਣੇ ਆ ਜਾਂਦੀਆਂ ਨੇ ਜਿਸ ਦੇ ਵਿੱਚ ਕੁਤਾਹੀ ਵੀ ਦੇਖਣ ਨੂੰ ਮਿਲਦੀ ਹੈ। ਤਾਂ ਤਾਜ਼ਾ ਤਸਵੀਰ ਜਿਹੜੀ ਹੈ ਉਹ ਅਜਨਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਅਜਨਾਲਾ ਦੇ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਰਾਵੀ ਦਰਿਆ ਜਿਹੜਾ ਉਹ ਮਾਰ ਮਾਰ ਰਿਹਾ ਹੈ। ਪਾਣੀ ਦਾ ਪੱਧਰ ਦਿਨ ਬ ਦਿਨ ਫੁੱਟਾਂ ਦੇ ਹਿਸਾਬ ਦੇ ਨਾਲ ਵਧਦਾ ਜਾ ਰਿਹਾ ਹੈ ਤੇ ਸਭ ਦੇ ਦਰਮਿਆਨ ਅੱਜ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦਾ ਰੁਦਰ ਰੂਪ ਵੀ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਨੇ। ਬੀਤੇ ਦਿਨ ਵੀ ਤਸਵੀਰ ਸਾਹਮਣੇ ਆਈ ਜਦੋਂ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਂਦੇ ਨੇ ਤਾਂ ਧਾਲੀਵਾਲ ਸਾਹਿਬ ਉਹਨਾਂ ਨੂੰ ਅਰਦਾਸ ਕਰਨ ਦੇ ਲਈ ਕਹਿੰਦੇ ਨੇ। ਜਦੋਂ ਅਰਦਾਸ ਕਰਦੇ ਹੋਏ ਗਿਆਨੀ ਰਘਬੀਰ ਤੇ ਨਾਲ ਦੀ ਨਾਲ ਕੁਲਦੀਪ ਸਿੰਘ ਧਾਲੀਵਾਲ ਦੋਵੇਂ ਭਾਵੁਕ ਹੋ ਜਾਂਦੇ ਨੇ ਤੇ ਭੁੱਬਾਂ ਮਾਰ ਕੇ ਰੋਂਦੇ ਨੇ। ਤੇ ਸਭ ਦੇ ਦਰਮਿਆਨ ਅੱਜ ਉਹਨਾਂ ਦਾ ਗੁੱਸੇ ਵਾਲਾ ਰੂਪ ਵੀ ਜਿਹੜਾ ਉਹ ਲੋਕਾਂ ਨੂੰ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਅਫਸਰ ਦੇ ਵੱਲੋਂ ਲਗਾਤਾਰ ਕੰਮ ਦੇ ਵਿੱਚ ਕੁਤਾਹੀ ਵਰਤੀ ਜਾ ਰਹੀ ਸੀ, ਮਸ਼ੀਨਰੀ ਨਹੀਂ ਲਗਾਈ ਜਾ ਰਹੀ ਸੀ, ਜਿਸ ਕਰਕੇ ਲੋਕਾਂ ਨੂੰ ਖਾਸੀ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਇਸ ਸਭ ਦੇ ਦਰਮਿਆਨ ਜਦੋਂ ਇਹ ਸ਼ਿਕਾਇਤ ਕੁਲਦੀਪ ਸਿੰਘ ਧਾਲੀਵਾਲ ਕੋਲ ਪਹੁੰਚਦੀ ਹੈ ਤਾਂ ਮੌਕੇ ਤੇ ਹੀ ਅਫਸਰ ਨੂੰ ਬੁਲਾਇਆ ਜਾਂਦਾ ਹੈ ਤੇ ਝਾੜ ਲਗਾਈ ਜਾਂਦੀ ਹੈ ਕਿ ਇੱਥੇ ਲੋਕ ਡੁੱਬ ਰਹੇ ਨੇ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਸੋ ਰਹੇ ਹੋ। ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਚੇਤਾਵਨੀ ਵੀ ਦਿੰਦੇ ਨੇ ਕਿ ਇਹ ਆਖਰੀ ਗਲਤੀ ਹੈ, ਜੇਕਰ ਇਸ ਤੋਂ ਬਾਅਦ ਮੇਰੇ ਕੋਲ ਫਿਰ ਇਦਾਂ ਦੀ ਕੋਈ ਖਬਰ ਪਹੁੰਚੀ ਕਿ ਤੁਸੀਂ ਕੁਤਾਹੀ ਕਰ ਰਹੇ ਹੋ ਤਾਂ ਮੈਂ 2 ਮਿੰਟ ਦੇ ਵਿੱਚ ਤੁਹਾਡੇ ਤੇ ਕਾਰਵਾਈ ਕਰਾ ਦੂੰਗਾ। ਇੱਕ ਚਿੱਠੀ ਲਿਖ ਕੇ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦੇਣੀ ਹੈ ਤੇ 2 ਮਿੰਟਾਂ ਦੇ ਅੰਦਰ ਕਾਰਵਾਈ ਹੋ ਜਾਏਗੀ। ਤਾਂ ਤੁਸੀਂ ਵੀ ਉਹ ਵੀਡੀਓ ਦੇਖੋ ਜਿਸ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਅਫਸਰ ਨੇ ਉਸ ਦੀ ਝਾੜ ਕਰ ਰਹੇ ਨੇ।
ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਸੰਪਰਕ ਦੇ ਵਿੱਚ ਹੋ। ਗਵਰਨਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ ਦੱਸੋ? ਸਰ ਜੀ, ਤੁਹਾਨੂੰ ਪਤਾ ਨਹੀਂ ਹੜ੍ਹ ਆਇਆ, ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਿਆ ਤੁਹਾਡਾ, 2 ਮਿੰਟ ਨਹੀਂ ਲੱਗਣੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ, ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ, ਉਹ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਸਰ, ਉਹ ਡੱਕੇ ਨਿਕਲ ਜਾਣ ਜੀ ਕਿਤੇ, ਉਹ ਡੱਕਾ ਸਾਰੇ ਜੀ ਆ ਪਾਣੀ ਸਾਰਾ ਨਿਕਲ ਜਾਣਾ ਜੀ। ਇਹਨਾਂ ਡੱਕਾ ਆਹ ਡੱਕੇ ਕਢਾ ਦਿਓ ਮਸ਼ੀਨ ਨਾਲ।
ਮਸ਼ੀਨ
ਉਹ ਡੰਗਰ ਇੱਕ ਗਾਈ ਆ ਮਰੀ ਆ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ ਸਾਰਾ
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ ਹੁਣੇ, ਸੱਦੋ ਇੱਥੇ ਮਸ਼ੀਨ ਨੂੰ, ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਾਥੀ।
ਤਿੰਨ ਮਸ਼ੀਨਾਂ ਨੇ। ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜ ਦਿੱਤੀ ਸਰ ਲੋਕ।
ਸੰਦੀਪ, ਆਓ ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ,
200-250 ਬੇਜ਼ਬਾਨੀ ਜਾਨਵਰ ਹੈ ਜੀ।
ਚੰਗੇ ਬੰਦੇ ਹੋ ਤੁਸੀਂ। ਹਾਂ ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ?
ਇਹ ਮੇਰੀ ਨੋਟ ਕਰ ਲਓ ਗੱਲ। Duty is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ, ਆਪਾਂ ਘਰੀ ਬੈਠੇ ਯਾਰ।